ਸਰਬੱਤ ਖਾਲਸਾ ਦੀ ਆੜ 'ਚ ਕੁਝ ਸਿਆਸੀ ਪਾਰਟੀਆਂ ਗਰਮ ਖਿਆਲੀਆਂ ਦੇ ਨਾਲ ਮਿਲ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਫਿਰਾਕ 'ਚ ਨੇ, ਪਰ ਪੰਜਾਬ ਸਰਕਾਰ ਇਹਨਾਂ ਦੇ ਮਨਸੂਬਿਆਂ ਨੂੰ ਪੂਰਾ ਨਹੀਂ ਹੋਣ ਦੇਵੇਗੀ। ਇਹ ਕਹਿਣਾ ਹੈ ਪੰਜਾਬ ਦੇ ਸਿੱਖਿਆ ਮੰਤਰੀ ਦਲਜੀਤ ਸਿੰਘ ਚੀਮਾ ਦਾ।
ਪਾਇਲਟ ਪ੍ਰੋਜੈਕਟ ਇਹ ਵੀ ਪਹਿਲਾਂ ਕਰ ਚੁੱਕੇ ਆ ਜੀ ਸਰਬੱਤ ਖਾਲਸੇ ਦੇ ਨਾਂ ਦੇ ਉੱਤੇ। ਉਦੋਂ ਵੀ ਇਹ ਗੱਲ ਖੁੱਲ੍ਹ ਕੇ ਸਾਹਮਣੇ ਆਈ ਸੀ ਕਿ ਜਿਸ ਤਰ੍ਹਾਂ ਦੇ ਰੈਜੂਲੇਸ਼ਨ ਉੱਥੇ ਪਾਸ ਕੀਤੇ ਗਏ, ਦੇਸ਼ ਨੂੰ ਵੰਡਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਉੱਥੇ ਰਚੀਆਂ ਗਈਆਂ ਔਰ ਮਾਹੌਲ ਖਰਾਬ ਕਰਨ ਦੀ ਸ਼ਰੇਆਮ ਕੋਸ਼ਿਸ਼ ਕੀਤੀ ਗਈ, ਉਦੋਂ ਵੀ ਜੋ ਅਸੀਂ ਕਿਹਾ ਸੀ ਉਹੀ ਸੱਚ ਸਾਬਤ ਹੋਇਆ ਸੀ ਔਰ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ, ਇਹਨਾਂ ਦੇ ਲੀਡਰ ਉੱਥੇ ਸ਼ਾਮਲ ਹੋਏ, ਕਾਂਗਰਸ ਦੇ ਐਮਐਲਏ ਸਟੇਜ ਦੇ ਉੱਤੇ ਉੱਥੇ ਗਏ ਵੀ ਸੀ। ਉਦੋਂ ਵੀ ਇਹਨਾਂ ਦੀ ਕੋਸ਼ਿਸ਼ ਸੀ ਕਿ ਇੱਥੇ ਕਿਸੇ ਨਾ ਕਿਸੇ ਤਰੀਕੇ ਪੰਜਾਬ ਦੇ ਵਿੱਚ ਜਿਹੜੇ ਹੈਗੇ ਆ ਲਾਅ ਐਂਡ ਆਰਡਰ ਦਾ ਹਊਆ ਖੜ੍ਹਾ ਕਰਕੇ ਤੇ ਲੋਕਾਂ ਨੂੰ ਭੈ ਭੀਤ ਕੀਤਾ ਜਾਵੇ, ਪਰ ਸਰਕਾਰ ਇਸ ਗੱਲੋਂ ਚੁਕੰਨੀ ਹੈ। ਸਖਤੀ ਦੇ ਨਾਲ ਅਸੀਂ ਉਦੋਂ ਵੀ ਹਾਲਾਤ ਖਰਾਬ ਨਹੀਂ ਹੋਣ ਦਿੱਤੇ। ਹੁਣ ਪਹਿਲਾਂ ਤੋਂ ਹੀ ਪ੍ਰੀਕਾਸ਼ਨਰੀ ਤੌਰ ਤੇ, ਕਿਉਂਕਿ ਸਾਨੂੰ ਪਤਾ ਹੈ ਕਿ ਇਹਨਾਂ ਦਾ ਕੋਈ ਧਾਰਮਿਕ ਇਸ਼ੂ ਨਹੀਂ। ਸਰਬੱਤ ਖਾਲਸਾ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਤੋਂ ਬੁਲਾਇਆ ਜਾ ਸਕਦਾ ਹੈ ਔਰ ਅਕਾਲ ਤਖਤ ਦੇ ਜਥੇਦਾਰ ਹੀ ਬੁਲਾ ਸਕਦਾ। ਇਹ ਤਾਂ ਇਲੈਕਸ਼ਨ ਲੜੀ ਜਾ ਰਹੀ ਹੈ ਜਿਹੜੀ ਹੈ ਸਰਕਾਰ ਦੇ ਖਿਲਾਫ, ਪੰਜਾਬ ਦੀ ਅਮਨ ਤੇ ਸ਼ਾਂਤੀ ਨੂੰ ਜਿਹੜਾ ਤਬਾਹ ਕਰਕੇ ਇਹ ਲੋਕੀ ਚਾਹੁੰਦੇ ਆ ਕਿ ਅਸੀਂ ਕਿਸੇ ਤਰੀਕੇ ਸੱਤਾ ਦੇ ਉੱਤੇ ਕਾਬਜ਼ ਹੋਈਏ।
10 ਨਵੰਬਰ ਨੂੰ ਸਰਬੱਤ ਖਾਲਸਾ ਦੌਰਾਨ ਕਿਸੇ ਵੀ ਤਰ੍ਹਾਂ ਦੀ ਗੜਬੜੀ ਰੋਕਣ ਦੇ ਲਈ ਪੁਲਿਸ ਵੱਲੋਂ ਲਗਾਤਾਰ ਸ਼ੱਕੀ ਆਗੂਆਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ। ਮੋਹਾਲੀ ਤੋਂ HS Jassowal, Jagbani TV.